ਜੀ।
ਆ ਦੇਖੋ, ਵੀਡੀਓ ਪਾ ਕੇ ਗਾਲਾਂ ਕੱਢਦਾ, ਮਾੜਾ ਚੰਗਾ ਬੋਲਦਾ। ਇਹ ਨਮਿਤ ਨਾਂ ਦਾ ਵਿਅਕਤੀ ਹੈ।
ਇਹ ਸ਼ਖਸ ਜਿਹਨੇ ਤੁਹਾਡੇ ਤੋਂ ਫਿਰੌਤੀ ਮੰਗੀ।
ਸੁਣੋ ਤੁਸੀਂ, ਇਹ 'ਚ ਸੁਣੋ।
ਕੀਤਾ, ਤੁਸੀਂ ਓਦਾਂ ਕੀਤਾ, ਤੁਸੀਂ ਗਲਤ ਕੀਤਾ। ਹੁਣ ਅਸੀਂ ਦੱਸਾਂਗੇ ਗਲਤ, ਸਹੀ, ਬੁਰਾ ਕੀ ਹੁੰਦਾ ਹੈ। ਕੋਈ ਚੱਕਰ ਨਹੀਂ ਹੈ।
ਸੁਣਿਓ।
ਬਾਕੀ ਰਹੀ ਗੱਲ ਇਹਦੀ ਝੂਠ ਦੀ, Prinkle ਦੀ, ਇਹ ਤਾਂ ਹੈ ਹੀ ਨਹੀਂ ਕਿਸੇ ਜੋਗਾ। ਇਹਦੀ ਕਿਸਮਤ ਚੰਗੀ ਸੀ, ਬਚ ਗਿਆ। ਚਲੋ ਹੁਣ ਨਹੀਂ ਬਚਦਾ।
ਤੁਸੀਂ ਸਾਰੇ ਸੁਣਦੇ ਹੋ ਵੀਡੀਓ ਪਾ ਬਿਲਕੁਲ ਬਿਲਕੁਲ।
ਇਹ ਉਸ ਹਮਲੇ ਤੋਂ ਬਾਅਦ ਇਹਨੇ
ਉਸ ਤੋਂ ਬਾਅਦ ਇਹਨੇ ਵੀਡੀਓ ਪਾਈ ਬਈ ਪਹਿਲੇ ਤਾਂ ਤੂੰ ਬਚ ਗਿਆ, ਹੁਣ ਨਹੀਂ ਬਚਦਾ। ਦੇਖੋ, ਰੱਬ ਦੇ ਹੱਥ ਹੈ ਕਿ ਮੈਂ ਬਚਣਾ ਕਿ ਸ਼ਾਇਦ ਇਹਨਾਂ ਨੇ ਮਰ ਜਾਣਾ। ਤੇ ਮੈਂ ਇਹ ਵੀ ਗੱਲ ਕਹਿੰਦਾ ਬਈ ਜਿਹੜਾ ਬੰਦਾ ਮੇਰੀ ਦੁਕਾਨ ਤੇ ਹਮਲਾ ਕਰਨ ਆਇਆ, ਰੱਬ ਨੂੰ ਕੀ ਮਨਜ਼ੂਰ ਸੀ, ਮੈਂ ਹੈ ਨਹੀਂ ਸੀ। ਪਰ ਇਹ ਵੀ ਨਹੀਂ ਹੈ ਕਿ ਮੈਂ ਮਰਿਆ ਪਿਆ, ਕੀ ਪਤਾ ਮੈਂ ਮਾਰ ਦਿੰਦਾ ਉਹਨੂੰ।
ਜਿਹੜਾ ਸ਼ਖਸ 10 ਤਰੀਕ ਦਾ ਤੁਸੀਂ ਵਾਕਿਆ ਦੱਸ ਰਹੇ ਹੋ, ਕਿੰਨੀ ਦੇਰ ਉਹ ਸ਼ਾਪ ਦੇ ਉੱਪਰ ਰੁਕਿਆ ਜਿਸ ਤਰ੍ਹਾਂ?
5-10 ਮਿੰਟ, 5-10 ਮਿੰਟ ਪੂਰੀ ਬਾਹਰ ਰੇਕੀ ਕਰਦਾ ਰਿਹਾ। ਉਹਨੂੰ ਐਂ ਲੱਗਿਆ Prinkle ਦੀ ਸਕੋਰਪੀਓ ਇੱਥੇ ਖੜੀ ਹੈ, ਨੇੜੇ ਤੇੜੇ ਹੋਣਾ। ਪਰ ਉਹਨੂੰ ਬੇਵਕੂਫ ਨੂੰ ਇਹ ਨਹੀਂ ਪਤਾ ਮੇਰੇ ਕੋਲ ਤਿੰਨ ਚਾਰ ਗੱਡੀਆਂ, ਮੈਂ ਕਦੀ ਇੱਕ ਗੱਡੀ ਤੇ ਗਿਆ ਹੀ ਨਹੀਂ। ਮੈਂ ਗੱਡੀਆਂ ਹਮੇਸ਼ਾ ਬਦਲ ਬਦਲ ਕੇ ਜਾਂਦਾ ਕਿਉਂਕਿ ਸਾਡਾ ਕਾਰ ਬਾਜ਼ਾਰ ਦਾ ਵੀ ਕੰਮ ਹੈ। ਸਾਡੇ ਕੋਲ 24 ਗੱਡੀਆਂ ਖੜੀਆਂ ਹੁੰਦੀਆਂ।
ਪਹਿਲਾਂ ਕਦੇ ਉਹ ਸ਼ਖਸ ਤੁਹਾਡੀ ਸ਼ਾਪ ਦੇ ਨੇੜੇ ਤੇੜੇ ਦੇਖਿਆ?
ਦੇਖੀ ਹੀ ਨਹੀਂ ਭਾਜੀ ਮੈਂ ਕਦੀ। ਉਹ ਤਾਂ ਜਦੋਂ ਸੀਸੀਟੀਵੀ ਫੁਟੇਜ ਕੱਢੀ, ਉਸ ਤੋਂ ਬਾਅਦ ਅਸੀਂ ਗਰੁੱਪਾਂ 'ਚ ਸ਼ੇਅਰ ਕੀਤੀ। ਮੈਂ ਧੰਨਵਾਦ ਕਰਦਾ ਪੁਲਿਸ ਦੇ ਸੀਨੀਅਰ ਅਫਸਰਾਂ ਦਾ, ਕਿਤੇ ਕੋਈ ਸਾਡੇ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਕੋਈ ਸੀਨੀਅਰ ਅਫਸਰ ਜਲੰਧਰ ਰਹਿ ਕੇ ਆਏ ਹੋਏ ਆ, ਉਹਨਾਂ ਨੇ ਇਹ ਪਛਾਣ ਲਿਆ, ਕਹਿੰਦੇ ਟਾਰਗੇਟ ਕਿਲਰ ਹੈ, ਇਹਨੇ ਮਰਡਰ ਕੀਤੇ ਹੋਏ ਦੋ। ਉਹ ਜਦੋਂ ਫੋਟੋ ਮੈਚ ਕੀਤੀ, ਉਹਦੇ ਪਰਚੇ ਕਢਾਏ, ਉਹਨੇ ਪੁਲਿਸ ਤੇ ਵੀ ਫਾਇਰਿੰਗ ਕੀਤੀ ਹੋਈ ਹੈ। ਉਹ ਲੱਖੂ ਬਾਬਾ ਨਾਂ ਦਾ ਬੰਦਾ ਹੈ। ਸੋ ਪੁਲਿਸ ਨੇ ਵੈਰੀਫਾਈ ਕੀਤਾ, ਅਸੀਂ ਆਪਣੇ ਸੋਰਸ ਨਾਲ ਵੈਰੀਫਾਈ ਕਰਾਇਆ। ਫਿਰ ਸੀਪੀ ਸਾਹਿਬ ਦਾ ਵੀ, ਸਵਪਨ ਸ਼ਰਮਾ ਜੀ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਇਮੀਡੀਏਟਲੀ ਪਰਚਾ ਦਰਜ ਕਰਾਇਆ। ਅਸਲ ਕਹਾਣੀ ਇੱਥੇ ਫਸੀ ਹੋਈ ਹੈ। ਜਿੰਨੀ ਦੇਰ ਐਡਵੋਕੇਟ ਗਗਨਪ੍ਰੀਤ, ਹਰਪ੍ਰੀਤ ਸਿੰਘ ਮੱਖੂ, ਸੁਖਵਿੰਦਰ ਤੇ ਰਜਿੰਦਰ ਪੋਲ ਤੇ ਹੰਨੀ ਸੇਠੀ, ਇਹਨਾਂ ਪੰਜਾਂ ਦੀ ਇੰਟਰੋਗੇਸ਼ਨ ਨਹੀਂ ਹੁੰਦੀ, ਉਨੀ ਦੇਰ ਪਤਾ ਹੀ ਨਹੀਂ ਲੱਗਣਾ ਵੀ ਵਿਚਲੀ ਗੱਲ ਹੈ ਕੀ ਹੈ।
ਜੀ।
ਆ ਦੇਖੋ, ਵੀਡੀਓ ਪਾ ਕੇ ਗਾਲਾਂ ਕੱਢਦਾ, ਮਾੜਾ ਚੰਗਾ ਬੋਲਦਾ। ਇਹ ਨਮਿਤ ਨਾਂ ਦਾ ਵਿਅਕਤੀ ਹੈ।
ਇਹ ਸ਼ਖਸ ਜਿਹਨੇ ਤੁਹਾਡੇ ਤੋਂ ਫਿਰੌਤੀ ਮੰਗੀ।
ਸੁਣੋ ਤੁਸੀਂ, ਇਹ 'ਚ ਸੁਣੋ।
ਕੀਤਾ, ਤੁਸੀਂ ਓਦਾਂ ਕੀਤਾ, ਤੁਸੀਂ ਗਲਤ ਕੀਤਾ। ਹੁਣ ਅਸੀਂ ਦੱਸਾਂਗੇ ਗਲਤ, ਸਹੀ, ਬੁਰਾ ਕੀ ਹੁੰਦਾ ਹੈ। ਕੋਈ ਚੱਕਰ ਨਹੀਂ ਹੈ।
ਸੁਣਿਓ।
ਬਾਕੀ ਰਹੀ ਗੱਲ ਇਹਦੀ ਝੂਠ ਦੀ, Prinkle ਦੀ, ਇਹ ਤਾਂ ਹੈ ਹੀ ਨਹੀਂ ਕਿਸੇ ਜੋਗਾ। ਇਹਦੀ ਕਿਸਮਤ ਚੰਗੀ ਸੀ, ਬਚ ਗਿਆ। ਚਲੋ ਹੁਣ ਨਹੀਂ ਬਚਦਾ।
ਤੁਸੀਂ ਸਾਰੇ ਸੁਣਦੇ ਹੋ ਵੀਡੀਓ ਪਾ ਬਿਲਕੁਲ ਬਿਲਕੁਲ।
ਇਹ ਉਸ ਹਮਲੇ ਤੋਂ ਬਾਅਦ ਇਹਨੇ
ਉਸ ਤੋਂ ਬਾਅਦ ਇਹਨੇ ਵੀਡੀਓ ਪਾਈ ਬਈ ਪਹਿਲੇ ਤਾਂ ਤੂੰ ਬਚ ਗਿਆ, ਹੁਣ ਨਹੀਂ ਬਚਦਾ। ਦੇਖੋ, ਰੱਬ ਦੇ ਹੱਥ ਹੈ ਕਿ ਮੈਂ ਬਚਣਾ ਕਿ ਸ਼ਾਇਦ ਇਹਨਾਂ ਨੇ ਮਰ ਜਾਣਾ। ਤੇ ਮੈਂ ਇਹ ਵੀ ਗੱਲ ਕਹਿੰਦਾ ਬਈ ਜਿਹੜਾ ਬੰਦਾ ਮੇਰੀ ਦੁਕਾਨ ਤੇ ਹਮਲਾ ਕਰਨ ਆਇਆ, ਰੱਬ ਨੂੰ ਕੀ ਮਨਜ਼ੂਰ ਸੀ, ਮੈਂ ਹੈ ਨਹੀਂ ਸੀ। ਪਰ ਇਹ ਵੀ ਨਹੀਂ ਹੈ ਕਿ ਮੈਂ ਮਰਿਆ ਪਿਆ, ਕੀ ਪਤਾ ਮੈਂ ਮਾਰ ਦਿੰਦਾ ਉਹਨੂੰ।
ਜਿਹੜਾ ਸ਼ਖਸ 10 ਤਰੀਕ ਦਾ ਤੁਸੀਂ ਵਾਕਿਆ ਦੱਸ ਰਹੇ ਹੋ, ਕਿੰਨੀ ਦੇਰ ਉਹ ਸ਼ਾਪ ਦੇ ਉੱਪਰ ਰੁਕਿਆ ਜਿਸ ਤਰ੍ਹਾਂ?
5-10 ਮਿੰਟ, 5-10 ਮਿੰਟ ਪੂਰੀ ਬਾਹਰ ਰੇਕੀ ਕਰਦਾ ਰਿਹਾ। ਉਹਨੂੰ ਐਂ ਲੱਗਿਆ Prinkle ਦੀ ਸਕੋਰਪੀਓ ਇੱਥੇ ਖੜੀ ਹੈ, ਨੇੜੇ ਤੇੜੇ ਹੋਣਾ।
ਪਰ ਉਹਨੂੰ ਬੇਵਕੂਫ ਨੂੰ ਇਹ ਨਹੀਂ ਪਤਾ ਮੇਰੇ ਕੋਲ ਤਿੰਨ ਚਾਰ ਗੱਡੀਆਂ, ਮੈਂ ਕਦੀ ਇੱਕ ਗੱਡੀ ਤੇ ਗਿਆ ਹੀ ਨਹੀਂ। ਮੈਂ ਗੱਡੀਆਂ ਹਮੇਸ਼ਾ ਬਦਲ ਬਦਲ ਕੇ ਜਾਂਦਾ ਕਿਉਂਕਿ ਸਾਡਾ ਕਾਰ ਬਾਜ਼ਾਰ ਦਾ ਵੀ ਕੰਮ ਹੈ। ਸਾਡੇ ਕੋਲ 24 ਗੱਡੀਆਂ ਖੜੀਆਂ ਹੁੰਦੀਆਂ।
ਪਹਿਲਾਂ ਕਦੇ ਉਹ ਸ਼ਖਸ ਤੁਹਾਡੀ ਸ਼ਾਪ ਦੇ ਨੇੜੇ ਤੇੜੇ ਦੇਖਿਆ?
ਦੇਖੀ ਨਹੀਂ ਭਾਜੀ ਮੈਂ ਕਦੀ। ਉਹ ਤਾਂ ਜਦੋਂ ਸੀਸੀਟੀਵੀ ਫੁਟੇਜ ਕੱਢੀ, ਉਸ ਤੋਂ ਬਾਅਦ ਅਸੀਂ ਗਰੁੱਪਾਂ 'ਚ ਸ਼ੇਅਰ ਕੀਤੀ। ਮੈਂ ਧੰਨਵਾਦ ਕਰਦਾ ਪੁਲਿਸ ਦੇ ਸੀਨੀਅਰ ਅਫਸਰਾਂ ਦਾ, ਕਿਤੇ ਕੋਈ ਸਾਡੇ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਕੋਈ ਸੀਨੀਅਰ ਅਫਸਰ ਜਲੰਧਰ ਰਹਿ ਕੇ ਆਏ ਹੋਏ ਆ, ਉਹਨਾਂ ਨੇ ਇਹ ਪਛਾਣ ਲਿਆ, ਕਹਿੰਦੇ ਟਾਰਗੇਟ ਕਿਲਰ ਹੈ, ਇਹਨੇ ਮਰਡਰ ਕੀਤੇ ਹੋਏ ਦੋ। ਉਹ ਜਦੋਂ ਫੋਟੋ ਮੈਚ ਕੀਤੀ, ਉਹਦੇ ਪਰਚੇ ਕਢਾਏ, ਉਹਨੇ ਪੁਲਿਸ ਤੇ ਵੀ ਫਾਇਰਿੰਗ ਕੀਤੀ ਹੋਈ ਹੈ। ਉਹ ਲੱਖੂ ਬਾਬਾ ਨਾਂ ਦਾ ਬੰਦਾ ਹੈ। ਸੋ ਪੁਲਿਸ ਨੇ ਵੈਰੀਫਾਈ ਕੀਤਾ, ਅਸੀਂ ਆਪਣੇ ਸੋਰਸ ਨਾਲ ਵੈਰੀਫਾਈ ਕਰਾਇਆ। ਫਿਰ ਸੀਪੀ ਸਾਹਿਬ ਦਾ ਵੀ, ਸਵਪਨ ਸ਼ਰਮਾ ਜੀ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਇਮੀਡੀਏਟਲੀ ਪਰਚਾ ਦਰਜ ਕਰਾਇਆ। ਅਸਲ ਕਹਾਣੀ ਇੱਥੇ ਫਸੀ ਹੋਈ ਹੈ। ਜਿੰਨੀ ਦੇਰ ਐਡਵੋਕੇਟ ਗਗਨਪ੍ਰੀਤ, ਹਰਪ੍ਰੀਤ ਸਿੰਘ ਮੱਖੂ, ਸੁਖਵਿੰਦਰ ਤੇ ਰਜਿੰਦਰ ਪੋਲ ਤੇ ਹੰਨੀ ਸੇਠੀ, ਇਹਨਾਂ ਪੰਜਾਂ ਦੀ ਇੰਟਰੋਗੇਸ਼ਨ ਨਹੀਂ ਹੁੰਦੀ, ਉਨੀ ਦੇਰ ਪਤਾ ਹੀ ਨਹੀਂ ਲੱਗਣਾ ਵੀ ਵਿਚਲੀ ਗੱਲ ਹੈ ਕੀ ਹੈ।